ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਰਾਤ ਨੂੰ ਮੌਸਮ ਦੇ ਪੰਜਾਬ ਦੇ ਵਿੱਚ ਕੀ ਹਾਲਾਤ ਦਿਖਾਈ ਦੇ ਰਹੇ ਨੇ, ਕਿਵੇਂ ਦੀ ਕਾਰਵਾਈ ਮੀਂਹ ਦੀ ਹੈ ਕਿਸ ਇਲਾਕੇ ਵਿੱਚ, ਸਾਰੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ ਜੀ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਕੇ ਦੇ ਤਾਜ਼ਾ ਹਾਲਾਤ ਲਿਖ ਦਿਓ ਜੀ। ਤੁਸੀਂ ਦੇਖ ਸਕਦੇ ਹੋ ਤਾਜ਼ਾ ਸੈਟਲਾਈਟ ਇਮੇਜ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੀ ਗੱਲ ਕਰੀਏ ਅਗਰ ਤਾਂ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬਠਿੰਡਾ, ਸੰਗਰੂਰ, ਪਟਿਆਲਾ ਬੈਲਟ ਤੋਂ ਲੈ ਕੇ ਮੋਰਿੰਡਾ, ਰੋਪੜ ਦੇ ਕੁਝ ਏਰੀਆ ਦੇ ਵਿੱਚ ਦਿਖਾਈ ਦੇ ਰਹੀ ਹੈ, ਜੋ ਕਿ ਫਿਲਹਾਲ ਵੱਡੀ ਕਾਰਵਾਈ ਦੀ ਕੋਈ ਉਮੀਦ ਇਸ ਸਿਸਟਮ ਤੋਂ ਨਹੀਂ ਕੀਤੀ ਜਾ ਸਕਦੀ। ਹਲਕੀ ਫੁਲਕੀ ਬੱਦਲਵਾਈ ਹੈ ਜੀ, ਕਿਣਮਣ ਕਣੀ ਕਿਸੇ ਇਲਾਕੇ ਵਿੱਚ ਹੋ ਸਕਦੀ ਹੈ, ਪਰ ਬਾਕੀ ਅਗਰ ਗੱਲ ਕਰੀਏ ਬਾਕੀ ਸਾਰੇ ਪੰਜਾਬ ਦੇ ਵਿੱਚ ਕੋਈ ਵੱਡਾ ਸਿਸਟਮ ਦਿਖਾਈ ਨਹੀਂ ਦੇ ਰਿਹਾ। ਅੱਜ ਰਾਤ ਗਰਮੀ ਵਾਲਾ ਮਾਹੌਲ ਬਣਿਆ ਰਹੇਗਾ, ਕਿਉਂਕਿ ਪੂਰੇ ਦਿਨ ਦੇ ਵਿੱਚ ਚਮਕਵੀਂ ਧੁੱਪ ਪੈਣ ਦੇ ਕਾਰਨ ਰਾਤ ਦੇ ਵੇਲੇ ਟੈਂਪਰੇਚਰ ਜਿਹੜੇ ਨੇ ਉਹ ਅਠਾਈ ਤੋਂ ਤੀਹ ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ। ਗਰਮੈਸ਼ ਵਾਲਾ ਮੌਸਮ ਬਣਿਆ ਰਹੇਗਾ, ਕਿਉਂਕਿ ਆਉਂਦੇ ਦੋ ਦਿਨਾਂ ਦੇ ਵਿੱਚ ਇੱਕ ਸਿਸਟਮ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ ਆਪਣਾ ਸੈਂਟਰਲ ਪੰਜਾਬ, ਸੈਂਟਰਲ ਭਾਰਤ ਦੇ ਵਿੱਚ, ਉਹ ਪੰਜਾਬ ਵੱਲ ਕੂਚ ਕਰਦਾ ਦਿਖਾਈ ਦੇ ਰਿਹਾ, ਜਿਸ ਦਾ ਸਿਸਟਮ ਦੀ ਵੱਡੀ ਕਾਰਵਾਈ ਫਿਲਹਾਲ ਕੋਈ ਨਹੀਂ ਦਿਖਾਈ ਦੇ ਰਹੀ, ਪਰ ਹੌਲੀ ਹੌਲੀ ਇਹ ਸਿਸਟਮ ਪੰਜਾਬ ਵੱਲ ਵਧੇਗਾ ਤਾਂ ਪੰਜਾਬ ਦੇ ਵਿੱਚ ਹੁਮਸ ਅਤੇ ਗਰਮੈਸ਼ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਅੱਜ ਰਾਤ ਦੀ ਗੱਲ ਕਰੀਏ, ਕਿਸੇ ਤਰੀਕੇ ਦੀ ਹਵਾ ਦੀ ਆਵਾਜਾਈ ਨਹੀਂ ਹੋਵੇਗੀ। ਪੂਰਬ ਦਿਸ਼ਾ ਤੋਂ ਹਲਕੀ ਫੁਲਕੀ ਪੁਰੇ ਦੀ ਹਵਾ ਵਗਦੀ ਰਹੇਗੀ ਜੀ, ਤੇ ਜਿਸ ਦੀ ਸਪੀਡ ਮੈਕਸਿਮਮ ਦਸ ਪੰਦਰਾਂ ਕਿਲੋਮੀਟਰ ਤੱਕ ਵੱਧ ਤੋਂ ਵੱਧ ਹੋ ਸਕਦੀ ਹੈ। ਉਸ ਤੋਂ ਇਲਾਵਾ ਕੋਈ ਵੱਡੀਆਂ ਕਾਰਵਾਈ ਬੱਦਲਵਾਈ ਦੀ ਦਿਖਾਈ ਨਹੀਂ ਦੇ ਰਹੀਆਂ। ਦਿਨ ਦੇ ਵੇਲੇ ਵੀ ਪੂਰੀ ਲਿਸ਼ਕਵੀਂ ਧੁੱਪ ਪਈ ਹੈ, ਜਿਸ ਦੇ ਕਾਰਨ ਰਾਤ ਦੇ ਵੇਲੇ ਹੁਮਸ ਵਰਗਾ ਮਾਹੌਲ ਬਣਿਆ ਰਹੇਗਾ ਜੀ। ਇੱਕ ਗੁੰਮਸੁੰਮ ਵਰਗਾ ਮਾਹੌਲ ਆਪਾਂ ਗੱਲ ਕਰੀਏ ਬਣਦਾ ਦਿਖਾਈ ਦੇ ਰਿਹਾ ਹੈ ਕਿ ਜਿਸ ਦੇ ਵਿੱਚ ਹਲਕੀ ਫੁਲਕੀ ਧੁੰਦਲੀ ਹਵਾ ਜਿਹੜੀ ਹੋ ਸਕਦੀ, ਜਿਹਦੇ ਨਾਲ ਤਾਰਿਆਂ ਦੀ ਲੋ ਜਿਹੜੀ ਘਟਦੀ ਦਿਖਾਈ ਦੇਵੇਗੀ, ਪਰ ਉਸ ਦਾ ਕੋਈ ਅਸਰ ਮੀਂਹ ਦੇ ਪੱਖ ਤੋਂ ਦਿਖਾਈ ਨਹੀਂ ਦੇ ਰਿਹਾ। ਕਈ ਲੋਕ ਕਹਿ ਸਕਦੇ ਨੇ ਕਿ ਬੱਦਲਵਾਈ ਬਣੀ ਹੋਈ ਹੈ, ਸ਼ਾਇਦ ਮੀਂਹ ਹੋਵੇਗਾ, ਪਰ ਅਜਿਹੀ ਕਾਰਵਾਈ ਅੱਜ ਰਾਤ ਪੈਂਦੀ ਦਿਖਾਈ ਨਹੀਂ ਦੇ ਰਹੀ। ਬਾਕੀ ਜੋ ਵੀ ਦੋ ਦਿਨਾਂ ਦਾ ਇੱਕ ਅਲਰਟ ਜਾਰੀ ਹੋਇਆ ਆਉਂਦੇ ਦਿਨਾਂ ਵਿੱਚ ਮੀਂਹਾਂ ਦਾ, ਉਹਦੇ ਬਾਰੇ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਇਹ ਸੀ ਅੱਜ ਰਾਤ ਦੀ ਅਪਡੇਟ। ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।